ਹੰਦੀ ਰਖੜਾ ਸਾਹਿਬ ਆਜਾਏ ਹੋ ਮਿਲਣ ਕੀ ਗੱਲਬਾਤ ਹੋਈ ਹੁਣ ਕਿਦਾਂ ਮਿਲ ਕੇ ਆਏ ਹੋ ਦੇਖੋ ਮੈਨੂੰ ਟੈਲੀਫੋਨ ਤੇ ਗੱਲ ਹੋਈ ਹੈ ਉਹਨਾਂ ਨੇ ਦੱਸਿਆ ਕਿ ਬਹੁਤ ਸੀਰੀਅਸ ਹੈ ਜੇ ਇੰਨੀ ਸੀਰੀਅਸ ਆਈ ਗੱਲ ਹੋਵੇ ਕੋਈ ਬੰਦਾ ਵੀ ਹੋਵੇ ਮੈਂ ਕਹਿੰਦਾ ਕਿ ਇਦੀ ਵੀ ਹੋਵੇ ਰਸਤੀ ਹੋਈ ਹੋਵੇ ਪਰ ਉਹਨੂੰ ਉਹਦਾ ਵੀ ਇਲਾਜ ਤਾਂ ਕਰਾਉਣਾ ਸਰਕਾਰ ਦੀ ਡਿਊਟੀ ਬਣਦੀ ਹੈ ਜੇ ਸਰਕਾਰ ਰੋਕੇ ਇਸ ਗੱਲ ਨੂੰ ਕਿ ਵੀ ਇਲਾਜ ਵੀ ਨਹੀਂ ਕਰਾਉਣਾ ਅੰਦਰੋਂ ਬਾਹਰ ਵੀ ਨਹੀਂ ਨਿਕਲਣਾ ਇਦਾਂ ਮਾੜੀ ਗੱਲ ਨਹੀਂ ਕਿ ਜਿਹਨੇ ਜਿੰਨਾ ਕੰਡੈਮ ਕਰੀਏ ਉਹਨਾਂ ਮਾਰਾ ਤੁਸੀਂ ਦੇਖਿਆ ਹੁਣ ਅੰਦਰ ਅੰਦਰ ਜਾ ਕੇ ਆਏ ਹੋ ਨਹੀਂ ਨਹੀਂ ਸਾਨੂੰ ਵੀ ਨਹੀਂ ਅੰਦਰ ਜਾਣ ਦਿੱਤਾ ਉਹ ਕਿਉਂ ਜੀ ਜਾਣ ਕੇ ਆ ਆ ਜੀ ਦੇਖੋ ਸਾਹ ਖੜੇ ਹੋਸਾਏ ਕੀ ਕਹਿੰਦੇ ਨੇ ਨਹੀਂ ਅੰਦਰ ਅੰਦਰ ਨਹੀਂ ਜਾ ਸਕਦੀ ਕਾਰਨ ਕੀ ਦੱਸਿਆ ਰਹੀ ਨਾ ਮਿਲ ਲੰਗਾ ਇਹ ਤਾਂ ਹੁਣ ਇਹ ਹੀ ਦੱਸ ਸਕਦੇ ਨੇ ਜੀ ਉਹ ਖੜਾ ਤਾਂ ਕਿੰਦਾ ਦੇਖ ਦਿਓ ਪਠਾਨ ਮਾਜਰਾ ਉੱਤੇ ਦੇ 376 ਦਾ ਪਰਚਾ ਹੋਇਆ ਲੇਕਿਨ ਵਾਈਫ ਨੂੰ ਨਹੀਂ ਮਿਲਣ ਦੇਣਾ ਤੇ ਤੁਸੀਂ ਵੀ ਗੱਲ ਕੀਤੀ ਫੋਨ ਤੇ ਜੀ ਟ੍ਰੀਟਮੈਂਟ ਨਹੀਂ ਦਿੱਤਾ ਉਹ ਨਹੀਂ ਕਾਰਨ ਹੀ ਨਿਕਲਾ ਕਿੰਦਾ ਦੇਖ ਦਿਓ ਜੇ ਉਹ ਪਰਚਾ ਠੀਕ ਹੋਵੇ ਫਿਰ ਮੈਂ ਕਹਿੰਦਾ ਵੀ ਸਭ ਤੋਂ ਵੱਧ ਤਾਂ ਇਫੈਕਟਡ ਇਹ ਲੇਡੀ ਹੋਈ ਤੇ ਇਹ ਲੇਡੀ ਨੇ ਵੀ ਆਪਾ ਇਲਾਜ ਨਹੀਂ ਕਰਾਉਣ ਲਿੰਦੇ ਦੀ ਦੇਖੋ ਜੇ ਕੱਲ ਨੂੰ 19 ਵਿੱਚ ਕੋਈ ਗੱਲ ਹੋ ਗਈ ਤਾਂ ਕਾਉਂਟ ਵਿੱਚ ਮਬਰ ਹੋਊਗੀ ਦੱਸੋ ਸਰਕਾਰ ਜੂਮਬਰ ਹੋਊਗੀ ਕੌਣ ਹੋਊਗੀ ਪੁਸ਼ ਜੂਮਬਰ ਹੋਊਗੀ ਕੌਣ ਜੂਮਬਰ ਹੋਊਗਾ ਸੋ ਬਹੁਤ ਮਾੜੀ ਗੱਲ ਹੈ ਜਿੰਨਾ ਕੰਡੈਮ ਕਰੀਏ ਉਹਨਾਂ ਥੋੜਾ ਜੀ ਕਹਿੰਦਾ ਸਰ ਹੁਣ ਤੁਹਾਡੀ ਗੱਲ ਹੋਈ ਹੈ ਕਿ ਕਹਿੰਦੇ ਕਿਸੇ ਵੱਡੇ ਹਸਪੀਟਲ ਵਿੱਚ ਕਿਸੇ ਨਹੀਂ ਉਹ ਕਹਿੰਦੇ ਹੁਣ ਤਾਂ ਇਲਾਜ ਤਾਂ ਮੇਰਾ ਠੀਕ ਹੋ ਰਿਹਾ ਹੈ ਜੀ ਹਾਂ ਜੀ ਠੀਕ ਠੀਕ ਹੋ ਰਿਹਾ ਹੈ ਉਹਨੂੰ ਪੁੱਛਿਆ ਸੀਗਾ ਵੀ ਕਿਤੇ ਹੋਰ ਕੋਈ ਇਲਾਜ ਦੀ ਲੋੜ ਹੈ ਜਾਂ ਕਿਤੇ ਹੋਰ ਦੀ ਲੋੜ ਹੈ ਫਿਰ ਪਰ ਬਲ ਐ ਐਸ ਪੋਜੀਸ਼ਨ ਚ ਲਿਆ ਕੇ ਇਲਾਜ ਕਰਾਉਣਾ ਇਹ ਮਾੜੀ ਗੱਲ ਹੈ। ਉਤਤ ਨਹੀਂ ਮੈਨੂੰ 1 ਮਹੀਨਾ ਹੋ ਗਿਆ। ਮੈਨੂੰ 1 ਮਹੀਨਾ ਹੋ ਗਿਆ। ਮੈਂ ਮਿੰਤਾ ਕਰਦੀ ਰਹੀਆਂ ਕਿ ਮੈਨੂੰ ਇਲਾਜ ਦੇ ਲਈ ਆਪ ਲੈ ਜਾਓ, ਕੁਝ ਹੋਰ ਕਰ ਦਿਓ। ਮੈਨੂੰ ਇੰਨੀ ਤਾਂ ਡਿਊਟੀ ਬਣਦੀ ਜਾਂਦਾ ਫਰਜ਼ ਬਣਦਾ ਜਾਂਦਾ ਇਹ ਸਰਕਾਰ ਦੀ ਡਿਊਟੀ ਬਣਦੀ ਸੀ। ਪਰਾਨ ਮਾ ਜਿਹੜਾ ਲਗਾਤਾਰ ਵੀਡੀਓ ਦੇ ਵਿੱਚ ਇਹ ਕਹਿੰਦਾ ਹੈ ਕਿ ਪੰਜਾਬ ਦੇ ਲੋਕ ਮੇਰੇ ਨਾਲ ਖੜੇ ਹੀ ਰਹੇ ਕਿਉਂਕਿ ਮੈਂ ਸੱਚ ਬੋਲਿਆ ਕਹਿੰਦਾ ਸਰਕਾਰ ਮੇਰੇ ਦੇ ਖਿਲਾਫ ਹੋ ਗਈ ਹੈ। ਨਹੀਂ ਦੇਖੋ ਅਸੀਂ 100% ਉਹਦੇ ਨਾਲ ਖੜੇ ਆ। چاہے ਸਾਡੀ ਕੋਈ ਪਾਰਟੀ ਨਾਲ ਕੋਈ ਲਗਾ ਦੇਗਾ ਨਹੀਂ ਕੁਝ ਹੋਰ ਨਹੀਂ ਹੈ। ਪਰ ਇਹ ਤਾਂ ਸਾਡੀ ਦੀ ਗੱਲ ਹੈ ਜਿੱਥੇ ਪੰਜਾਬ ਦੇ ਲੋਕਾਂ ਦੀ ਗੱਲ ਹੈ ਤਾਂ ਉੱਥੇ ਅਸੀਂ 100% ਉਹਦੇ ਨਾਲ ਖੜੇ ਹਾਂ ਉਹਨੇ ਪੰਜਾਬ ਦੇ ਲੋਕਾਂ ਦੀ ਗੱਲ ਕੀਤੀ ਉਹਨੇ ਕਿਸੇ ਹੋਰ ਤਾਂ ਗੱਲ ਕੀਤੀ ਹੋਣੀ ਹੈ ਉਹਨੇ ਪੰਜਾਬ ਦੇ ਲੋਕਾਂ ਦੀ ਗੱਲ ਕੀਤੀ ਹੈ ਲੋਕ ਚਾਹੁੰਦੇ ਨੇ ਜਰ ਪੰਜਾਬ ਤੇ ਕਿਛੇ ਰਾਜ ਕਰਨਾ ਤਾਂ ਪੰਜਾਬ ਵਾਲੇ ਕਰਨ ਕਿਸੇ ਨੂੰ ਕੋਈ ਇਤਰਾਜ਼ ਨਹੀਂ ਲੋਕ ਐਪਰੀਸ਼ੀਏਟ ਕਰਦੇ ਨੇ ਲੋਕਾਂ ਨੇ ਬਣਾਇਆ 92 ਐਮਐਲਏ ਬਣਾਏ ਨੇ ਪਰ ਜੇ ਕੋਈ ਆ ਕੇ ਦਿੱਲੀ ਤੋਂ ਆਪਾਂ ਕਹੀ ਵੀ ਰਾਜ ਕਰ ਜਾ ਕੇ ਇਹ ਤਾਂ ਕੋਈ ਬੰਦਾ ਹੀ ਬਰਦਾਸ਼ਤ ਨਹੀਂ ਕਰਦਾ ਦਿੱਲੀ ਵਾਲਾ ਇਸ਼ੂ ਚੱਕਿਆ ਉਸ ਕਰਕੇ ਕੰਮ ਮਸਲਾ ਵੱਧ ਗਿਆ ਸੀ ਇਹਨਾਂ ਦਾ ਦੇਖੋ ਲੱਗਦਾ ਤਾਂ ਆਈ ਹੈ ਅਸਲ ਪਾਸਾ ਦੇਖੋ ਅੱਜ ਜਿੰਨੇ ਮੇਰੇ ਭਰਾ ਖੜੇ ਨੇ ਇਹ ਪੁੱਛੋ ਵੀ ਸਾਰੇ ਤਾਂ ਪੈਸੇ ਚੋਲਵਾਉਂਦਾ ਸੀਗਾ ਸਾਰੀ ਉਹਨੇ ਕਿੰਨੀ ਚੱਲਦੀ ਸੀ ਉਹਦੀ ਐਂ ਤਾਂ ਵੀ 1 ਲੱਖ ਤੇ ਕੁਝ ਹੋ ਗਿਆ ਜੇ ਸੱਚੀ ਗੱਲ ਕਹਿਣਾ ਗਨਾਏ ਮੈਂ ਤਾਂ ਇਹ ਵੀ ਗੱਲ ਬੇਨਤੀ ਕਰੂੰਗਾ ਵੀ ਤੁਹਾਨੂੰ ਵੀ ਨਾਲ ਖੜਨਾ ਚਾਹੀਦਾ ਸਚਾਈ ਦੇ ਨਾਲ ਖੜਨਾ ਚਾਹੀਦਾ ਹੈ ਜਿੱਥੇ ਸਚਾਈ ਦੀ ਗੱਲ ਹੋਵੇ ਉਸੇ ਸਾਰੇ ਲੋਕਾਂ ਨਾਲ ਖੜਨਾ ਚਾਹੀਦਾ ਉਸੇ ਸਮੇਂ ਆਪਣੇ ਵਿੱਚ ਇਹ ਨਹੀਂ ਕਰਨਾ ਕਿ ਮੈਨੂੰ ਟਿਕਟ ਮਿਲ ਜੂਗੀ ਮੈਨੂੰ ਉਹ ਉਸ ਲਾਲਚੀ ਨਹੀਂ ਪੈਣਾ ਚਾਹੀਦਾ ਜੇ ਅੱਜ ਉਹਦੇ ਨਾਲ ਹੋਈ ਜਾਏ ਕੱਲ ਨੂੰ ਕਿਸੇ ਹੋਰ ਨਾਲ ਵੀ ਹੋਊਗਾ ਇਕੜਾ ਸਾਹਿਬ ਇਹ ਬਾਕੀ ਤੇ ਗੱਲ ਕਰੀਏ ਤਾਂ ਉਹ ਕਹਿ ਰਹੇ ਨੇ ਕਿ ਉਹ ਤੁਸੀਂ ਆਪਣੀ ਪਾਰਟੀ ਨੇ ਕੀਤੀ ਚੰਦੂ ਦਾ ਦੱਸਣ ਕਿੰਨੇ ਚਲਵਾਇਆ ਹੁਣ ਪੰਜਾਬ ਦੇ ਲੋਕ ਮਤਲਬ ਸਵਾਲ ਹੀ ਕਰ ਰਹੇ ਨੇ ਤੁਸੀਂ ਸਾਨੂੰ ਇਹਨਾਂ ਛੋਟਾ ਕਿਉਂ ਸਮਝਦੇ ਹੋ ਸਾਡੀ ਆਪਣੀ ਪਾਰਟੀ ਹੋਊਗੀ ਆਪਣਾ ਹੋਊਗਾ ਜਿਹਨੇ ਲਾਂਚ ਕਰਨਾ ਹੋਊ ਸਾਡੇ ਕੋ ਆਊਗਾ ਕਦੋਂ ਤੱਕ ਇਹ ਤੁਹਾਨੂੰ ਇਹ ਇਹ ਲੱਗਦਾ ਤੁਹਾਨੂੰ ਮੇਰਾ ਖਿਆਲ ਹੈ ਅਕਤੂਬਰ ਦੇ ਮਹੀਨੇ ਦੇ ਵਿੱਚ ਵਿੱਚ ਸਾਰਾ ਕੁਝ ਹੋ ਜਾਊਗਾ ਟੋਟਲੀ ਕੰਪਲੀਟ ਹੋ ਜਾਊਗਾ ਇੱਕ ਹੜਾ ਦੇ ਵਿੱਚ ਨਾ ਕੇਂਦਰ ਸਰਕਾਰ ਨੇ ਕਿਹਾ ਵੀ 1600 ਕਰੋੜ ਰੁਪਏ ਸਿੱਧਾ ਕਿਸਾਨਾਂ ਦੇ ਖਾਤੇ 'ਚ ਜਾਊਗਾ ਪੰਜਾਬ ਸਰਕਾਰ ਦੇ ਥਰੂ ਨਹੀਂ ਜਾ ਰਹੇ ਕਾਰਨ ਕੀ ਲੱਗਦਾ ਹੈਗਾ ਵੀ ਪੰਜਾਬ ਸਰਕਾਰ ਦੇ ਵੈਰਾ ਜੋ 1200 ਕਰੋੜ ਦਾ ਪਹਿਲਾਂ ਜਿਹੜਾ ਰੋਲਾ ਪਿਆ ਉਸ ਕਰਕੇ ਹੋਇਆ ਜਾਂ ਇਹ ਕੁਛ ਬੀਜੇਪੀ ਆਪਣਾ ਸਿਸਟਮ ਬਣਾ ਰਹੀ ਹੈ ਦੇਖੋ ਨਾ ਸਿਸਟਮ ਦੀ ਗੱਲ ਹੈ ਨਾ ਕਿਤੇ ਹੋਰ ਦੀ ਗੱਲ ਹੈ ਗੱਲ ਇਹ ਹੈ ਵੀ ਪੈਸੇ ਵੀ ਘਟਨੇ ਇਹ ਗਲਤਤਾ ਛਾ ਹੀ ਅਪਾਰਟਮੈਂਟ ਕਰਦਾ ਜਿੱਦਾਂ ਬੜਾ ਨੁਕਸਾਨ ਹੋਇਆ ਮੈਂ ਕੱਲੇ ਕੱਲੇ ਪਿੰਡ ਦੇ ਵਿੱਚ ਜਾ ਕੇ ਆਇਆ ਗੁਰਦਾਸਪੁਰ ਵੀ ਜਾ ਕੇ ਆਇਆ ਅੰਮ੍ਰਿਤਸਰ ਵੀ ਜਾ ਕੇ ਆਇਆ ਜਨਾਲੇ ਵੀ ਜਾ ਕੇ ਆਇਆ ਫਲਾਨਕੋਟ ਵੀ ਜਾ ਕੇ ਆਇਆ ਸਾਰੇ ਥਾਂ ਮੈਂ ਜਾ ਕੇ ਆਇਆ ਮਤਲਬ ਇੱਕ ਤਵਾਹੀ ਹੈ ਆ ਟਾਈਮ ਹੈ ਜਿਹੜਾ ਮੈਂ ਤਾਂ ਕਈ ਵੀਡੀਓ ਚ ਕਿਹਾ ਹੈ ਕਿ ਸਾਡਾ ਕਿਸੇ ਨੂੰ ਕੰਡੈਮਨਡ ਕਰਨ ਦਾ ਨਹੀਂ ਹੈ ਕਿਸੇ ਦੇ ਨੁਕਤਾਚੀ ਨਹੀਂ ਕਰਨ ਦਾ ਨਹੀਂ ਹੈ ਸਾਰੀ ਦੁਨੀਆ ਦੇ ਵਿੱਚ ਲੋਕ ਆ ਕੇ ਮਤਤ ਕਰ ਰਹੇ ਨੇ ਤੇ ਅੱਜ ਸਾਡੀ ਡਿਊਟੀ ਹੈ ਕਿ ਜੋ ਅਸੀਂ ਕਰ ਸਕਦੇ ਹਾਂ ਅਸੀਂ ਉਹ ਕਰੀਏ ਸੋ ਅੱਜ ਦਾ ਇਹੀ ਡਿਊਟੀ ਹੈ ਕਿ ਕੇਂਦਰ ਸਰਕਾਰ ਕਰਦੀ ਹੈ ਪੰਜਾਬ ਸਰਕਾਰ ਕਰਦੀ ਹੈ ਦਿੱਲੀ ਸਰਕਾਰ ਕਰਦੀ ਹੈ ਹਰਿਆਣਾ ਸਰਕਾਰ ਕਰਦੀ ਹੈ ਸਾਰੀ ਦੁਨੀਆ ਦੇ ਗਾਇਕ ਕਰਦੇ ਨੇ ਜਿਹੜੇ ਸਮਾਸੇਵਕ ਨੇ ਉਹ ਕਰਦੇ ਹਰ ਬੰਦਾ ਲੱਗਿਆ ਹੋਇਆ ਸੋ ਅੱਜ ਦਾ ਮੈਂ ਤਾਂ ਥੰਬਨੇਲ ਸਾਨੂੰ ਐਪਰੀਸ਼ੀਏਟ ਕਰਨਾ ਚਾਹੁੰਦਾ ਜਿਹੜਾ ਬੰਦਾ ਚਾਹੇ ਵੱਡਾ ਕਰਦਾ ਚਾਹੇ ਛੋਟਾ ਕਰਦਾ ਕੋਈ ਚਾਰ ਪੈਸੇ ਨਾ ਕਰ ਸਕਦਾ ਕੋਈ ਹੱਥੀ ਵੀ ਕੰਮ ਕਰਕੇ ਕਰ ਸਕਦਾ ਹਰ ਬੰਦੇ ਨੂੰ ਮਦਦ ਕਰਨੀ ਚਾਹੀਦੀ ਹੈ ਦੇਖੋ ਵਿਫਤਾ ਕਿਸੇ ਬੰਦੇ ਤੇ ਪੈ ਸਕਦੀ ਹੈ ਉਸ ਵਿਫਤਾ ਦੇ ਵਿੱਚ ਨਾਲ ਖੜਨਾ ਇਹ ਇਨਸਾਨੀਅਤ ਹੈ ਇਹਨੂੰ ਨਾ ਕਿਤੇ ਪੋਲਿਟਿਕਲ ਲੈਣਾ ਚਾਹੀਦਾ ਨਾ ਕੋਈ ਹੋਰ ਕਰਨਾ ਚਾਹੀਦਾ ਇਹ ਤਾਂ ਦਿਲੋਂ ਮਨੋਂ ਜਾ ਕੇ ਮਦਦ ਕਿਵੇਂ ਕਰ ਸਕਦੇ ਹਾਂ ਬਹੁਤ ਲੋਕ ਉੱਥੇ ਕਰ ਰਹੇ ਨੇ ਮਦਦ ਮੈਂ ਉੱਥੇ ਦੇਖਿਆ ਹੈ ਕਿ ਬਜ਼ੁਰਗ ਬੰਦੇ ਸਾਰੇ ਲਾਰ ਰਹੇ ਨੇ ਨਾ ਉਹਨਾਂ ਨੂੰ ਫੋਟੋ ਖਿਚਾਉਣ ਦੀ ਸੀ ਨਾ ਉਹਨਾਂ ਨੂੰ ਕੋਈ ਕੈਮਰੇ ਦੇ ਮੂਰੇ ਅਚੀ ਨਾਲ ਬੋਲਣ ਦੀ ਗੱਲ ਸੀ ਪਰ ਆਪਣੇ ਦਿਲੋਂ ਮਨੋਂ ਕੰਮ ਕਰ ਰਹੇ ਸੀ ਇਹਨੂੰ ਅਸਲ ਸਵਰ ਕਹਿ ਸਕਦੇ ਆਪਾਂ ਬਾਉਂਡਰੀ ਏਰੀਆ ਦੇ ਵਿੱਚ ਕਈ ਹਜੇ ਏਰੀਆ ਨੇ ਜਿੱਥੇ ਕਿਸਾਨਾਂ ਦੇ ਨਾਮ ਤੇ ਜ਼ਮੀਨ ਵੀ ਨਹੀਂ ਰਹੀ ਘਰ ਟੁੱਟ ਗਏ ਉਹਨਾਂ ਦਾ ਮਾਪਦਆ ਕਿਵੇਂ ਪਹੁੰਚੂ ਉਹਨਾਂ ਦੇ ਖਾਤਿਆਂ ਦੇ ਵਿੱਚੋਂ ਜਿਹੜਾ ਛਿਪ ਜਾਮਾ ਗਏ ਜੇ ਸਰਕਾਰ ਨੂੰ ਦਿੱਕਤ ਹੋ ਸਰਕਾਰ ਨੂੰ ਦੇਖਣਾ ਚਾਹੀਦਾ ਸਰਕਾਰ ਨੂੰ ਪਤਾ ਨਹੀਂ ਐਸ ਗੱਲ ਦਾ ਸਰਕਾਰ ਨੂੰ ਪਤਾ ਹੈ ਵੀ ਜ਼ਮੀਨਾਂ ਦੇ ਨਾਮ ਤੇ ਹੈ ਨਹੀਂ ਜ਼ਮੀਨਾਂ ਇਹ ਵਾਉਂਦੇ ਨੇ ਸਰ ਗਰਦੌਰੀਆਂ ਹੈਗੀਆਂ ਜੇ ਕਰਨਾ ਹੋਵੇ ਤਾਂ ਸੌ ਲਾਜ ਆਇ ਜੇ ਨਾ ਕਰਨਾ ਹੋਵੇ ਫਿਰ ਇਕ ਲਾਜ ਵੀ ਹੈ ਨਹੀਂ ਇਕ ਇਹਨਾਂ ਨੇ ਕਮਿਸ਼ਨ ਬਣਾਇਆ ਚੜ੍ਹਦੀ ਕਲਾ ਦੇ ਵਿੱਚ ਕਹਿੰਦੇ ਵੀ ਉਹਦੇ ਵਿੱਚ ਕੀ ਕਹਿੰਦੇ ਨੇ ਪੰਜਾਬ ਸਰਕਾਰ ਕਹਿ ਰਹੀ ਹੈ ਕਿ ਤੁਸੀਂ ਜਿਹੜੇ ਬਿਜ਼ਨਸਮੈਨ ਨੇ ਆਮ ਲੋਕ ਨੇ ਉਸ ਦੇ ਵਿੱਚ ਫੰਡ ਡੋਨੇਟ ਕਰੋ ਤੇ ਅਸੀਂ ਉਸੇ ਮਦਦ ਕਰਨੀ ਹੈ ਕੀ ਪੰਜਾਬ ਸਰਕਾਰ ਕੋਲ ਪੈਸੇ ਨਹੀਂ ਆਗੇ ਵਿੱਤ ਮੰਤਰੀ ਕਹਿੰਦੇ ਸਾਡਾ ਖਜ਼ਾਨਾ ਭਰਿਆ ਹੋਇਆ ਹੈ ਦੇਖੋ ਇਹ ਤਾਂ ਪਹਿਲੇ ਦਿਨ ਦੀ ਗੱਲ ਚੱਲਦੀ ਹੈ ਜੋ ਹਾਲਾਤ ਨੇ ਪੰਜਾਬ ਦੇ ਅਚ ਉਹ ਆਪਾਂ ਸਾਰੇ ਦੇਖ ਰਹੇ ਹਾਂ ਖਜ਼ਾਨਾ ਭਰਿਆ ਹੋਇਆ ਸੜਕਾਂ ਦਾ ਕੀ ਹਾਲ ਹੈ ਫਲੱਡ ਦਾ ਕੀ ਹਾਲ ਹੈ ਹਰ ਜਗ੍ਹਾ ਦੇ ਉੱਤੇ ਇਹ ਕਹਿਣ ਨਾਲ ਕਿ ਖਜ਼ਾਨਾ ਸਾਡਾ ਭਰਿਆ ਹੋਇਆ ਹੈ ਮੁਲਾਜ਼ਮਾਂ ਨੂੰ ਤਨਖਾਹ ਨਹੀਂ ਆਜ ਮਿਲਦੀਆਂ ਤੇ ਇਹ ਗੱਲ ਨਹੀਂ ਮੈਂ ਇਹ ਚਾਹੁੰਨਾ ਇਹਨਾਂ ਦੀ ਹਮੇਸ਼ਾ ਸੈਂਟਰ ਨਾਲ ਲੜਾਈ ਰਹੀ ਹੈ ਜੇ ਪੰਜਾਬ ਦੇ ਲੋਕਾਂ ਦੇ ਲਈ ਕੋਈ ਮੰਗਣਾ ਹੈ ਆਪਣੀ ਸਟੇਟ ਦੇ ਲਈ ਮੰਗਣਾ ਹੈ ਉਹਦੇ ਲਈ ਤੁਹਾਡੀ ਕੋਈ ਬਦਨਾਮੀ ਨਹੀਂ ਹੈ ਆਪਣੀ ਆਪ ਲਈ ਕੁਛ ਨਾ ਮੰਗੋ ਕਿਤੇ ਨਾ ਮੰਗੋ ਮੈਂ ਕਹਿੰਦਾ ਕਿ ਕਦੇ ਨਹੀਂ ਹੋਵੋ ਪਰ ਆਪਣੀ ਲੋਕਾਂ ਦੇ ਲਈ ਮੰਗਣਾ ਆਪਣੀ ਸਟੇਟ ਦੇ ਲਈ ਮੰਗਣਾ ਸਟੇਟ ਦੇ ਲਈ ਕੰਮ ਕਰਨਾ ਇਹਦਾ ਡਿਊਟੀ ਬਣਦੀ ਹੈ ਲੋਕਾਂ ਨੇ ਇਸ ਕੰਮ ਲਈ ਥੋੜੋ ਲਾਇ ਵੀ ਤੁਸੀਂ ਸਿਰਫ ਪੰਜ ਦਾ ਅੰਕੜੇ ਲਗ ਲਗ ਰੱਖਣਾ ਹੈ ਲੋਕਾਂ ਦੀ ਸੇਵਾ ਕਰੋ ਲੋਕਾਂ ਨੂੰ ਬਹੁਤ ਆਸਮvida ਚ 92 MLA ਕਹਿੰਦੇ ਨੇ ਸੁੱਖ ਹੁੰਦਾ 92 MLA ਬਣਾਏ ਸੀ ਲੋਕਾਂ